ਪਿਛਲੀ ਵੀਡੀਓ ਦੇ ਵਿੱਚ ਮੂਲ ਮੰਤਰ ਔਰ ਜੋ ਸਿਰਲੇਖ ਹੈ ਇਸ ਬਾਣੀ ਦਾ, ਸਲੋਕ ਸਹਸਕ੍ਰਿਤੀ ਮਹੱਲਾ ਪਹਿਲਾ, ਉਹ ਸਾਂਝਾ ਕੀਤਾ ਸੀ। ਆਓ ਹੁਣ ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਜੋ ਚਾਰ ਸ਼ਲੋਕ ਹਨ ਇਸ ਬਾਣੀ ਦੇ, ਪਹਿਲਾ ਸ਼ਲੋਕ ਸਾਂਝਾ ਕਰੀਏ। ਇਹ ਸ਼ਲੋਕ ਜਿੱਥੇ ਸਹਸਕ੍ਰਿਤੀ ਸ਼ਲੋਕਾਂ ਦੇ ਵਿੱਚ ਦਰਜ ਹੈ, ਉੱਥੇ ਗੁਰੂ ਨਾਨਕ ਸਾਹਿਬ ਜੀ ਨੇ ਆਸਾ ਦੀ ਵਾਰ ਦੇ ਵਿੱਚ ਵੀ ਇਸ ਸ਼ਲੋਕ ਨੂੰ ਦਰਜ ਕੀਤਾ ਹੋਇਆ ਹੈ। ਤੋ ਸਤਿਗੁਰੂ ਜੀ ਨੇ 470 ਅੰਗ ਦੇ ਉੱਤੇ ਇਹ ਸ਼ਲੋਕ ਦਰਜ ਕੀਤਾ ਹੋਇਆ। ਇਸ ਨੂੰ ਮੈਂ ਦੂਸਰੀ ਸਾਈਡ ਦੇ ਉੱਤੇ ਲਿਖਿਆ ਹੋਇਆ ਹੈ। ਸਹਸਕ੍ਰਿਤੀ ਸ਼ਲੋਕ ਔਰ ਆਸਾ ਦੀ ਵਾਰ ਦਾ ਸ਼ਲੋਕ, ਦੋਨਾਂ ਵਿੱਚ ਫਰਕ ਕਿਆ ਹੈ, ਇਹ ਵੀ ਸਾਂਝਾ ਕਰਨਾ। ਆਓ ਸਭ ਤੋਂ ਪਹਿਲਾਂ, ਕਿਉਂਕਿ ਮੇਰਾ ਜੋ ਮੇਨ ਮਕਸਦ ਹੈ ਉਹ ਸਹਸਕ੍ਰਿਤੀ ਸ਼ਲੋਕਾਂ ਦੀ ਸਾਂਝ ਪਾਣੀ ਹੈ। ਆਓ ਗੁਰੂ ਨਾਨਕ ਸਾਹਿਬ ਜੀ ਦੇ ਪਾਵਨ ਜੋ ਸਹਸਕ੍ਰਿਤੀ ਸ਼ਲੋਕ ਹੈ, ਪਹਿਲਾ ਸ਼ਲੋਕ, ਉਹਦਾ ਪਾਠ ਕਰੀਏ। ਇਸ ਤਰਫ ਮੈਂ ਲਿਖਿਆ ਹੋਇਆ ਹੈ ਸਲੋਕ ਸਹਸਕ੍ਰਿਤੀ ਮਹੱਲਾ ਪਹਿਲਾ, ਦੂਜੇ ਪਾਸੇ ਸਲੋਕ ਆਸਾ ਦੀ ਵਾਰ ਮਹੱਲਾ ਪਹਿਲਾ। ਜਿਹੜਾ ਇਸ ਪਾਸੇ ਵਾਲਾ ਸ਼ਲੋਕ ਹੈ, ਇਹ ਆਸਾ ਦੀ ਵਾਰ ਦਾ ਹੈ। ਸਹਸਕ੍ਰਿਤੀ ਸ਼ਲੋਕ ਦਾ ਜਿਹੜਾ ਪਹਿਲਾ ਪਾਠ ਕਰੀਏ। ਪੜ ਪੁਸਤਕ ਸੰਧਿਆ ਵਾਦੰ, ਸਿਲ ਪੂਜਸ ਬਗੁਲ ਸਮਾਧੰ, ਮੁਖ ਝੂਠ ਬਿਭੂਖਨ ਸਾਰੰ, ਤ੍ਰੈ ਪਾਲ ਤਿਹਾਲ ਵਿਚਾਰੰ, ਗਲ ਮਾਲਾ ਤਿਲਕ ਲਿਲਾਟੰ, ਦੋਇ ਧੋਤੀ ਬਸਤਰ ਕਪਾਟੰ, ਜੋ ਜਾਣਸ ਬ੍ਰਹਮੰ ਕਰਮੰ, ਸਭ ਫੋਕਟ ਨਿਸ਼ਚੈ ਕਰਮੰ। ਕਹੋ ਨਾਨਕ ਨਿਸ਼ਚਉ ਧਿਆਵੈ, ਬਿਨ ਸਤਿਗੁਰ ਬਾਟ ਨਾ ਪਾਵੈ। ਹੁਣ ਥੋੜਾ ਅਰਥ ਵਿਚਾਰ ਸਾਂਝੇ ਕਰ ਲਈਏ। ਪੜ੍ਹ ਦੇ ਰਾੜੇ ਨੂੰ ਸਿਹਾਰੀ ਹੈ, ਪੈਰ ਵਿੱਚ ਹਲੰਤ ਹੈ। ਪੜ੍ਹ, ਥੋੜਾ ਜ਼ੋਰ ਦੇ ਕੇ ਜਿੱਕ ਕੇ ਬੋਲਣਾ ਪੈਣਾ। ਪੜ੍ਹ, ਪੜ੍ਹ ਦਾ ਅਰਥ ਹੈ ਪੜ੍ਹ ਕੇ। ਪੁਸਤਕ, ਸੱਸੇ ਦੇ ਪੈਰ ਦੇ ਵਿੱਚ ਤੱਤਾ ਹੈ, ਉਚਾਰਨ ਹੋਵੇਗਾ ਪੁਸਤਕ। ਪੁਸਤਕ ਤੋਂ ਭਾਵ ਹੈ ਧਾਰਮਿਕ ਪੁਸਤਕਾਂ, ਜਿਵੇਂ ਵੇਦ ਨੇ, ਸ਼ਾਸਤਰ ਨੇ, ਸਿਮਰਤੀਆਂ ਨੇ। ਸਤਿਗੁਰੂ ਜੀ ਕਹਿੰਦੇ ਨੇ ਪੰਡਿਤ ਜਿਹੜਾ ਹੈ, ਇੱਕ ਬੇਨਤੀ ਕਰਾਂ, ਉਸ ਵੇਲੇ ਅੱਜ ਦੀ ਤਰ੍ਹਾਂ ਦੇ ਸਿੱਖ ਨਹੀਂ ਸਨ। ਅੱਜ ਅਸੀਂ ਵੀ ਜੋ ਸਤਿਗੁਰੂ ਜੀ ਨੇ ਉਸ ਵੇਲੇ ਦੇ ਪੰਡਤ ਵਿਦਵਾਨਾਂ ਨੂੰ ਸਮਝਾਇਆ, ਜੇ ਸਤਿਗੁਰੂ ਜੀ ਅੱਜ ਵੀ ਆ ਕੇ ਸਮਝਾਣ ਤਾਂ ਸਿੱਖਾਂ ਨੂੰ ਵੀ ਫਿਰ ਸਮਝਾਣਗੇ, ਕਿਉਂਕਿ ਅਸੀਂ ਵੀ ਲਗਭਗ ਉਹੋ ਜਿਹੇ ਕਰਮ ਹੈ ਸਾਡੇ ਜਿਵੇਂ ਬ੍ਰਾਹਮਣ ਕਰਦਾ ਹੁੰਦਾ ਸੀ, ਜਿਵੇਂ ਪੰਡਿਤ ਕਰਦਾ ਹੁੰਦਾ ਸੀ। ਉਹ ਦਿਖਾਵੇ ਮਾਤਰ ਮੂਰਤੀ ਪੂਜਾ, ਪਾਠ ਪੂਜਾ ਕਰਦਾ ਸੀ। ਅਸੀਂ ਪੈਸੇ ਦੀ ਖਾਤਰ ਜਾਂ ਫਿਰ ਦਿਖਾਵੇ ਮਾਤਰ ਅਸੀਂ ਵੀ ਕਰਦੇ ਹਾਂ। ਕੋਈ ਕਰੋੜਾਂ ਚ ਵਿਰਲਾ ਹੈ ਜਿਹੜਾ ਪ੍ਰੇਮ ਤੇ ਲਗਨ ਨਾਲ ਬਾਣੀ ਦੇ ਨਾਲ ਪਿਆਰ ਕਰਦਾ ਹੋਵੇ, ਬਾਣੀ ਨੂੰ ਵਿਚਾਰਦਾ ਹੋਵੇ। ਤੋ ਸਤਿਗੁਰ ਕਹਿੰਦੇ ਨੇ ਧਾਰਮਿਕ ਪੁਸਤਕਾਂ ਪੜ੍ਹ ਕੇ ਸੰਧਿਆ, ਸੰਧਿਆ ਤਿੰਨ ਟਾਈਮ, ਸਵੇਰੇ, ਦੁਪਹਿਰ, ਸ਼ਾਮ, ਇਸ ਤਰ੍ਹਾਂ ਵੀ ਵਿਦਵਾਨਾਂ ਨੇ ਲਿਖਿਆ ਹੈ। ਮਸਕੀਨ ਜੀ ਸਵੇਰ ਤੇ ਸ਼ਾਮ ਨੂੰ ਸੰਧਿਆ ਕਹਿੰਦੇ ਸਨ। ਜਦੋਂ ਰਾਤ ਤੇ ਸਵੇਰ ਦਿਨ ਦਾ ਮਿਲਾਪ ਹੁੰਦਾ ਸੀ, ਸਵੇਰ ਦਾ ਟਾਈਮ ਸੰਧਿਆ, ਰਾਤ ਹਜੇ ਪੂਰੀ ਤਰ੍ਹਾਂ ਖਤਮ ਨਹੀਂ ਹੋਈ, ਇਧਰ ਦਿਨ ਦਾ ਲੁਆਨਾ ਸ਼ੁਰੂ ਹੋ ਗਿਆ, ਇਹਨੂੰ ਸੰਧਿਆ ਕਹਿੰਦੇ ਸਨ। ਸ਼ਾਮ ਦੇ ਵੇਲੇ ਸੂਰਜ ਛਿਪ ਗਿਆ ਪਰ ਪੂਰਾ ਹਨੇਰਾ ਨਹੀਂ ਹੋਇਆ, ਇਹਨੂੰ ਦਿਨ ਤੇ ਰਾਤ ਦਾ ਸੁਮੇਲ ਕਹਿ ਸਕਦੇ ਹਾਂ, ਸੰਧਿਆ ਕਹਿ ਸਕਦੇ ਹਾਂ। ਇਹ ਦੋਨੇ ਟਾਈਮ ਮਾਲਕ ਨੂੰ ਯਾਦ ਕਰਨਾ, ਰੱਬ ਨੂੰ ਯਾਦ ਕਰਨਾ ਇੱਕ ਪਰੰਪਰਾ ਸੀ ਪੁਰਾਣੇ ਸਮਿਆਂ ਦੀ। ਦਿਨ ਦੇ ਵਿੱਚ ਟਾਈਮ ਲੱਗ ਜਾਵੇ, ਦੁਪਹਿਰ ਵੇਲੇ ਵੀ ਕਦੇ ਕੋਈ ਰੱਬ ਯਾਦ ਕਰ ਲੈਂਦਾ ਸੀ, ਪਰ ਗੁਰੂ ਨਾਨਕ ਸਾਹਿਬ ਜੀ ਨੇ ਕਿਹਾ ਅੱਠੇ ਪਹਿਰ ਹਰ ਵੇਲੇ ਹੀ ਪਰਮਾਤਮਾ ਨੂੰ ਯਾਦ ਕਰੋ। ਸਤਿਗੁਰੂ ਜੀ ਕਹਿੰਦੇ ਨੇ ਪੰਡਿਤ ਜਿਹੜਾ ਵਿਦਵਾਨ ਹੈ ਧਾਰਮਿਕ ਪੁਸਤਕਾਂ ਦਾ ਪਾਠ ਕਰਦਾ ਹੈ, ਸੰਧਿਆ ਕਰਦਾ ਹੈ, ਤਿੰਨ ਟਾਈਮ ਧਾਰਮਿਕ ਪੁਸਤਕਾਂ ਪੜ੍ਹਦਾ ਹੈ, ਫਿਰ ਜਿਹੜਾ ਗਿਆਨ ਇਕੱਠਾ ਕਰਦਾ, ਵਾਦੰ ਦਾ ਮਤਲਬ ਹੈ ਵਾਦ ਵਿਵਾਦ ਵੀ ਕਰਦਾ ਹੈ, ਬਹਿਸ ਵੀ ਕਰਦਾ ਹੈ। ਸਿੱਲ ਕਹਿੰਦੇ ਨੇ ਮੂਰਤੀ ਨੂੰ, ਪੱਥਰ ਦੀ ਸਿੱਲ, ਸਿੱਲ ਪੂਜਸ ਮੂਰਤੀ ਦੀ ਪੂਜਾ ਕਰਦਾ ਹੈ। ਬਗੁਲ ਸਮਾਧੰ, ਬਗਲੇ ਦੀ ਤਰ੍ਹਾਂ ਸਮਾਧੀ ਵੀ ਲਾਉਂਦਾ ਹੈ, ਅੱਖਾਂ ਮੀਟ ਕੇ ਵੀ ਬੈਠਦਾ ਹੈ, ਪਰ ਮਨ ਨਹੀਂ ਉੱਥੇ ਹੁੰਦਾ। ਇਸ ਕਰਕੇ ਸਤਿਗੁਰੂ ਨੂੰ ਬਗਲੇ ਦੀ ਸਮਾਧੀ ਕਹਿੰਦੇ ਨੇ ਕਿ ਬਗਲੇ ਦੀ ਤਰ੍ਹਾਂ ਸਮਾਧੀ ਲਾਣੀ। ਸਿੱਲ ਮੂਰਤੀ ਦੀ ਪੂਜਾ ਕਰਦਾ ਹੈ, ਬਗਲੇ ਦੀ ਤਰ੍ਹਾਂ ਸਮਾਧੀ ਵੀ ਲਾਉਂਦਾ ਹੈ। ਮੁਖ ਝੂਠ, ਮੂੰਹ ਦੇ ਉੱਤੇ ਝੂਠ ਹੈ, ਜੋ ਕਹਿੰਦਾ ਹੈ ਝੂਠ ਨੂੰ ਸੱਚ ਕਰਨ ਦੀ ਕੋਸ਼ਿਸ਼ ਕਰਦਾ ਹੈ। ਇਸ ਤਰ੍ਹਾਂ ਹੈ ਬੇਭੂਖਨ ਸਾਰੰਗ, ਬੇਭੂਖਨ ਕਹਿੰਦੇ ਨੇ ਗਹਿਣਿਆਂ ਨੂੰ, ਸਾਰੰਗ ਤੋਂ ਭਾਵ ਸ੍ਰੇਸ਼ਟ। ਝੂਠ ਨੂੰ ਗਹਿਣਿਆਂ ਦੇ ਨਾਲ ਸ਼ਿੰਗਾਰਨ ਦੀ ਕੋਸ਼ਿਸ਼ ਕਰਦਾ, ਭਾਵ ਝੂਠ ਨੂੰ ਸੱਚ ਕਹਿਣ ਦੀ ਕੋਸ਼ਿਸ਼ ਕਰਦਾ।
ਤ੍ਰੈ ਪਾਲ ਤਿਹਾਲ ਵਿਚਾਰੰ, ਤਿੰਨ ਪਾਲਾਂ ਵਾਲੀ ਗਾਇਤਰੀ ਮੰਤਰ ਤਿੰਨੇ ਟਾਈਮ ਉਹਦਾ ਵਿਚਾਰ ਕਰਦਾ। ਰਿਗਵੇਦ ਦੇ ਵਿੱਚ ਗਾਇਤਰੀ ਮੰਤਰ ਦਾ ਜ਼ਿਕਰ ਹੈ। ਸਨਾਤਨੀ ਵੀਰ ਜਿਹੜੇ ਨੇ ਗਾਇਤਰੀ ਮੰਤਰ ਨੂੰ ਪਵਿੱਤਰ ਮੰਨਦੇ ਨੇ, ਇਸ ਕਰਕੇ ਉਹਦੇ ਪਾਠ ਨੂੰ ਕਰਦੇ ਨੇ, ਸ਼ੁਭ ਮੰਨਦੇ ਨੇ ਕਿ ਦੁੱਖਾਂ ਪਾਪਾਂ ਦਾ ਨਾਸ਼ ਹੋ ਜਾਂਦਾ ਹੈ। ਸਤਿਗੁਰੂ ਜੀ ਕਹਿੰਦੇ ਨੇ ਤਿੰਨ ਪਾਲਾਂ ਵਾਲੀ ਤਿੰਨੇ ਟਾਈਮ ਗਾਇਤਰੀ ਮੰਤਰ ਦੀ ਵਿਚਾਰ ਵੀ ਕਰਦਾ। ਗਲ ਮਾਲਾ, ਗਲ ਦੇ ਵਿੱਚ ਮਾਲਾ, ਇਹ ਸਾਰੇ ਸਰੀਰ ਦੇ ਚਿੰਨ੍ਹ ਹੋ ਗਏ ਨਾ ਬਾਹਰ ਦੇ। ਗਲ ਮਾਲਾ ਤਿਲਕ ਲਿਲਾਟੰ, ਮੱਥੇ ਦੇ ਉੱਤੇ ਤਿਲਕ ਵੀ ਲਾਉਂਦਾ ਹੈ, ਲਿਲਾਟੰ ਕਹਿੰਦੇ ਨੇ ਮੱਥੇ ਨੂੰ। ਦੋਏ ਧੋਤੀ ਵਸਤਰ ਕਪਾਟੰ, ਦੋ ਧੋਤੀਆਂ ਰੱਖਦਾ ਹੈ। ਜਦੋਂ ਸੰਧਿਆ ਕਰਦਾ ਹੈ ਉਸ ਵੇਲੇ ਸਿਰ ਦੇ ਉੱਤੇ ਵਸਤਰ ਕੱਪੜਾ ਵੀ ਰੱਖਦਾ ਹੈ। ਜੋ ਜਾਣਸ ਬ੍ਰਹਮ ਕਰਮੰ, ਜੋ ਪੁਲਿੰਗ ਇੱਕ ਵਚਨ, ਜਿਹੜਾ ਮਨੁੱਖ ਪਰਮਾਤਮਾ ਪਰਮੇਸ਼ਰ ਦੇ ਨਾਮ ਜਪਣ ਦੇ ਕਰਮ ਨੂੰ ਜਾਣ ਲੈਂਦਾ ਹੈ, ਸਮਝ ਲੈਂਦਾ ਹੈ, ਸਭ ਫੋਕਟ ਨਿਸ਼ਚੈ ਕਰਮ। ਆ ਜਿਹੜੇ ਉੱਪਰ ਸਾਰੇ ਕਰਮ ਦੱਸੇ ਉਹਨੂੰ ਫੋਕਟ ਲੱਗਦੇ, ਫਿਰ ਉਹਨਾਂ ਨੂੰ ਉਹ ਨਿਸ਼ਚੈ ਕਰਕੇ ਹੀ ਝੂਠੇ ਮੰਨਦਾ ਵੀ ਇਸ ਤਰ੍ਹਾਂ ਨਹੀਂ, ਇਹ ਦਿਖਾਵਾ ਹੈ। ਕਹੋ ਨਾਨਕ ਨਿਸ਼ਚਉ ਧਿਆਵੈ, ਚੱਚੇ ਨੂੰ ਕਨੋੜਾ ਲੱਗਿਆ ਹੋਇਆ, ਉਚਾਰਨ ਚੱਚਾ ਊੜੇ ਨੂੰ ਔਂਕੜ ਦੀ ਤਰ੍ਹਾਂ ਹੋਵੇਗਾ, ਨਿਸ਼ਚਉ। ਹੇ ਨਾਨਕ ਆਖ, ਜਿਹੜਾ ਉਸ ਮਾਲਕ ਨੂੰ ਸ਼ਰਧਾ ਧਾਰ ਕੇ ਚੇਤੇ ਕਰਦਾ, ਰੱਬ ਨੂੰ ਯਾਦ ਕਰਦਾ, ਬਿਨ ਸਤਿਗੁਰ ਬਾਟ ਨਾ ਪਾਵੈ। ਜਿਹੜਾ ਸ਼ਰਧਾ ਧਾਰ ਕੇ ਯਾਦ ਕਰਦਾ ਪਰਮਾਤਮਾ ਉਹਦੇ ਤੇ ਖੁਸ਼ ਹੋ ਜਾਂਦਾ, ਪਰਮਾਤਮਾ ਨਾਲ ਉਹਦਾ ਮਿਲਾਪ ਹੁੰਦਾ। ਪਰ ਇਹ ਰਸਤਾ ਜਿਹੜਾ ਹੈ, ਇਹ ਬਾਟ ਗੁਰੂ ਤੋਂ ਬਿਨਾਂ ਨਹੀਂ ਲੱਭਦੀ, ਇਹ ਰਸਤਾ ਗੁਰੂ ਤੋਂ ਬਿਨਾਂ ਨਹੀਂ ਮਿਲਦਾ ਹੈ। ਨਾਨਕ, ਗੁਰੂ ਤੋਂ ਬਿਨਾਂ ਇਹ ਪ੍ਰਾਪਤੀ ਨਹੀਂ ਹੁੰਦੀ। ਸੋ ਸਤਿਗੁਰੂ ਜੀ ਨੇ ਜਿੱਥੇ ਦੁਨਿਆਵੀ ਜੋ ਦਿਖਾਵਾ ਹੈ, ਜੋ ਪਹਿਰਾਵਾ ਹੈ, ਜੇ ਨਾਮ ਬੰਦਗੀ ਨਹੀਂ, ਭਜਨ ਬੰਦਗੀ ਨਹੀਂ ਕਰਦਾ, ਤਾਂ ਫਿਰ ਇਹ ਸਾਰਾ ਦਿਖਾਵਾ ਹੀ ਰਹਿ ਜਾਂਦਾ। ਸਤਿਗੁਰੂ ਜੀ ਉਸ ਦਿਖਾਵੇ ਨੂੰ ਤਾਂ ਦੱਸ ਕੇ ਤੇ ਨਾਲੇ ਕਹਿੰਦੇ ਨੇ ਜਿਹੜਾ ਭਰੋਸਾ ਧਾਰ ਲੈਂਦਾ ਨਾ, ਫਿਰ ਇਹ ਸਭ ਕਾਸੀ ਨੂੰ ਫੋਕਟ ਮੰਨਦਾ, ਵਿਅਰਥ ਮੰਨਦਾ ਹੈ। ਸੋ ਇਹ ਸ਼ਲੋਕ ਗੁਰੂ ਨਾਨਕ ਸਾਹਿਬ ਜੀ ਦਾ, ਜਿਹਦੇ ਅਸੀਂ ਅਰਥ ਵਿਚਾਰ ਸਾਂਝੇ ਕੀਤੇ ਨੇ। ਹੁਣ ਆਸਾ ਦੀ ਵਾਰ ਦੇ ਸ਼ਲੋਕ ਨੂੰ ਵੀ ਪੜ੍ਹ ਲੈਂਦੇ ਹਾਂ। ਅਰਥ ਸੇਮ ਨੇ, ਅਰਥਾਂ ਦਾ ਫਰਕ ਨਹੀਂ ਹੈ, ਪਰ ਕੁਝ ਅੱਖਰਾਂ ਦਾ ਫਰਕ ਹੈ, ਸ਼ਬਦਾਂ ਦਾ ਫਰਕ ਹੈ, ਉਹ ਸਾਂਝਾ ਕਰਨਾ। ਜਿਵੇਂ ਪੜ੍ਹ ਦੇ ਪੈਰ ਵਿੱਚ ਹਲੰਤ ਹੈ, ਆਸਾ ਦੀ ਵਾਰ ਵਿੱਚ ਉਹ ਹਲੰਤ ਨਹੀਂ ਲੱਗਿਆ ਹੋਇਆ। ਸੇਧ ਲੈ ਕੇ ਇੱਥੋਂ ਇਸ ਤਰ੍ਹਾਂ ਪੜ੍ਹ ਹੀ ਪੜ੍ਹਨਾ ਹੈ ਇਹਨੂੰ ਵੀ। ਪੁਸਤਕ ਤੱਤਾ ਅੱਧਾ ਪੈਰ ਦੇ ਵਿੱਚ ਹੈ, ਪਰ ਆਸਾ ਦੀ ਵਾਰ ਦੇ ਵਿੱਚ ਪੂਰਾ ਤੱਤਾ ਲੱਗਿਆ ਹੋਇਆ, ਤੋ ਉਚਾਰਨ ਪੁਸਤਕ।
ਪੜ ਪੁਸਤਕ ਸੰਧਿਆ ਵਾਦੰ, ਸਿਲ ਪੂਜਸ ਬਗੁਲ ਸਮਾਧੰ, ਇਹ ਸੇਮ ਇਸੇ ਤਰ੍ਹਾਂ ਹੀ ਹੈ, ਬਿਲਕੁਲ ਉਸੇ ਤਰ੍ਹਾਂ ਹੀ ਸ਼ਬਦ ਨੇ ਇਹ। ਮੁਖ ਝੂਠ, ਇੱਥੇ ਵਿਭੂਖਨ ਸਹਸਕ੍ਰਿਤੀ ਸ਼ਲੋਕਾਂ ਦੇ ਵਿੱਚ ਨੰਨੇ ਨਾਲ ਹੈ, ਪਰ ਆਸਾ ਦੀ ਵਾਰ ਦੇ ਵਿੱਚ ਨਾਣੇ ਨਾਲ ਹੈ। ਇਸ ਫਰਕ ਨੂੰ ਖਿਆਲ ਰੱਖਣਾ, ਅਰਥ ਉਹੀ ਹੈ ਗਹਿਣੇ। ਮੁਖ ਝੂਠ ਵਿਭੂਖਣ, ਖਣ ਕਹਿਣਾ ਇੱਥੇ, ਸਾਰੰ, ਤ੍ਰੈਪਾਲ ਤਿਹਾਲ ਵਿਚਾਰੰ, ਇਸੇ ਤਰ੍ਹਾਂ ਹੀ ਹੈ ਸਾਰੀ ਪੰਕਤੀ, ਜਿਵੇਂ ਸ਼ਲੋਕਾਂ ਵਿੱਚ ਹੈ ਸਹਸਕ੍ਰਿਤੀ ਸ਼ਲੋਕਾਂ ਦੇ ਵਿੱਚ, ਉਵੇਂ ਹੀ ਆਸਾ ਦੀ ਵਾਰ ਦੇ ਵਿੱਚ ਇਹ ਪੰਕਤੀ ਹੈ। ਗਲ ਮਾਲਾ ਤਿਲਕ ਲਿਲਾਟੰ, ਇਹ ਪੰਕਤੀ ਇਸੇ ਤਰ੍ਹਾਂ ਸਿਰਫ ਇੱਕ ਤੱਤੇ ਨੂੰ ਸਿਹਾਰੀ, ਲੱਲਾ ਕੱਕੇ ਨੂੰ ਔਂਕੜ ਲੱਗੀ ਹੋਈ ਆਸਾ ਦੀ ਵਾਰ ਦੇ ਵਿੱਚ, ਜਦ ਕਿ ਸਹਸਕ੍ਰਿਤੀ ਸ਼ਲੋਕਾਂ ਵਿੱਚ ਇਹ ਔਂਕੜ ਨਹੀਂ ਹੈ। ਤੋ ਜਿੱਥੇ ਔਂਕੜ ਨਹੀਂ ਹੈ ਉੱਥੇ ਕਈ ਬੰਦੇ ਕਈ ਤਿਲਕ ਲਾ ਲੈਂਦੇ, ਕਹਿੰਦੇ ਤਾਂ ਉਹਨੂੰ ਵੀ ਤਿਲਕ ਨੇ, ਪਰ ਔਂਕੜ ਇੱਕ ਵਚਨ ਦਾ ਪ੍ਰਤੀਕ ਹੈ, ਇੱਕ ਤਿਲਕ। ਤੋ ਇਹ ਅਰਥ ਇੱਕੋ ਹੀ ਨੇ, ਸਿਰਫ ਲਗਾ ਮਾਤਰਾ ਔਰ ਉਚਾਰਨ ਦਾ ਥੋੜਾ ਫਰਕ ਹੈ। ਦੋਏ ਧੋਤੀ ਵਸਤਰ ਕਪਾਟੰ, ਇਸੇ ਤਰ੍ਹਾਂ ਹੀ ਹੈ, ਦੋਏ ਧੋਤੀ ਵਸਤਰ ਕਪਾਟੰ, ਜੋ ਜਾਣਸ ਬ੍ਰਹਮ ਕਰਮੰ, ਪਰ ਆਸਾ ਦੀ ਵਾਰ ਦੇ ਵਿੱਚ ਹੈ ਜੇ ਜਾਣਸ, ਇੱਥੇ ਜੋ, ਇੱਥੇ ਜੇ, ਉੱਥੇ ਜਾਣਸ ਸ਼ਲੋਕਾਂ ਵਿੱਚ, ਆਸਾ ਦੀ ਵਾਰ ਚ ਨਾਣੇ ਨਾਲ ਜਾਣਸ। ਸੋ ਉਚਾਰਨ ਕਰਨ ਲੱਗਿਆਂ ਨੰਨੇ ਤੇ ਨਾਣੇ ਦਾ ਫਰਕ ਜ਼ਰੂਰ ਚੇਤੇ ਰੱਖਣਾ। ਜੇ ਜਾਣਸ ਬ੍ਰਹਮੰ ਕਰਮੰ, ਸੱਸਾ ਭੱਬਾ ਸਭ ਵੀ ਬਹੁਵਚਨ ਹੁੰਦਾ, ਪਰ ਸੱਸਾ ਭੱਬੇ ਸਿਹਾਰੀ ਲੱਗੀ ਹੋਵੇ ਇਹ ਸਭ ਵੀ ਬਹੁਵਚਨ ਹੁੰਦਾ ਹੈ। ਤੋ ਆਸਾ ਦੀ ਵਾਰ ਦੇ ਵਿੱਚ ਭੱਬੇ ਨੂੰ ਸਿਹਾਰੀ ਲੱਗੀ ਹੈ, ਸਹਸਕ੍ਰਿਤੀ ਸ਼ਲੋਕਾਂ ਵਿੱਚ ਭੱਬੇ ਨੂੰ ਸਿਹਾਰੀ ਨਹੀਂ, ਪਰ ਅਰਥ ਦੋਨਾਂ ਦਾ ਇੱਕੋ ਹੀ ਹੈ। ਸਭ ਫੋਕਟ, ਅੱਗੇ ਹੈ ਨਿਸ਼ਚੈ। ਜਦੋਂ ਅਸੀਂ ਸ਼ਲੋਕ ਪੜਾਂਗੇ ਉੱਥੇ ਨਿਸ਼ਚੈ ਸ਼ਬਦ ਹੈ, ਪਰ ਜਦੋਂ ਅਸੀਂ ਆਸਾ ਦੀ ਵਾਰ ਚ ਪਾਠ ਪੜਾਂਗੇ ਇਹ ਨਿਸ਼ਚਾਓ, ਇਸ ਚੀਜ਼ ਦਾ ਖਿਆਲ ਰੱਖਣਾ। ਨਿਸ਼ਚਾਓ, ਸਭ ਫੋਕਟ ਨਿਸ਼ਚਉ ਕਰਮ, ਪਾਠ ਪੜਨ ਲੱਗਿਆ ਖਿਆਲ ਜ਼ਰੂਰ ਰੱਖਣਾ, ਅਰਥ ਨੂੰ ਕੋਈ ਫਰਕ ਨਹੀਂ ਹੈ। ਕਹੋ ਨਾਨਕ ਨਿਸ਼ਚਾਓ, ਨਿਸ਼ਚਾਓ ਜਿਹੜਾ ਕਨੋੜਾ ਲੱਗਿਆ ਹੁੰਦਾ ਨਾ, ਚੱਚਾ ਊੜੇ ਨੂੰ ਔਂਕੜ ਲਾ ਕੇ ਇਸ ਤਰ੍ਹਾਂ ਉਚਾਰਨ ਹੁੰਦਾ, ਜੋ ਆਸਾ ਦੀ ਵਾਰ ਵਿੱਚ ਸਤਿਗੁਰ ਨੇ ਲਿਖ ਕੇ ਵੀ ਦੱਸਿਆ ਸਾਨੂੰ। ਕਹੋ ਨਾਨਕ ਨਿਸ਼ਚਾਓ, ਅੱਗੇ ਹੈ ਧਿਆਵੈ, ਸਹਸਕ੍ਰਿਤ ਸ਼ਲੋਕਾਂ ਦੇ ਵਿੱਚ ਧੱਦੇ ਨੂੰ ਸਿਹਾਰੀ, ਪੈਰ 'ਚ ਜ਼ਈਆ, ਕੰਨਾ ਬਾਵੇ ਨੂੰ ਦੁਲਾਵਾਂ। ਜਿਹੜਾ ਜ਼ਈਆ ਹੈ ਸਿਹਾਰੀ ਨਾਲ ਹੀ ਐੜੇ ਵਿੱਚ ਬਦਲਣਾ, ਸਿਹਾਰੀ ਪਹਿਲੇ ਹੀ ਲੱਗੀ ਹੈ ਇਸ ਕਰਕੇ ਐੜਾ ਲੱਗ ਜਾਣਾ, ਕੰਨਾ ਨਾਲ ਹੈਗਾ ਏ। ਤੋ ਇਸ ਤਰ੍ਹਾਂ ਉਚਾਰਨ ਹੋਵੇਗਾ ਜਿਸ ਤਰ੍ਹਾਂ ਆਸਾ ਦੀ ਵਾਰ ਦੇ ਵਿੱਚ ਸਤਿਗੁਰ ਨੇ ਲਿਖ ਕੇ ਵੀ ਦੱਸਿਆ ਸਾਨੂੰ। ਧਿਆਵੈ ਬਿਨ ਸਤਿਗੁਰ ਬਾਟ ਨਾ ਪਾਵੈ, ਇੱਥੇ ਬਿਨ ਬੱਬੇ ਨਾਲ ਹੈ, ਬਾਟ ਵੀ ਬੱਬੇ ਨਾਲ ਹੈ ਸਹਸਕ੍ਰਿਤੀ ਸ਼ਲੋਕਾਂ ਦੇ ਵਿੱਚ। ਪਰ ਜਦੋਂ ਅਸੀਂ ਇੱਥੇ ਪੜਾਂਗੇ ਬਿਨ ਸਤਿਗੁਰ ਨਾਣੇ ਨਾਲ ਹੈ ਔਰ ਜਿਹੜਾ ਵਾਵਾ ਲੱਗਿਆ ਹੋਇਆ ਹੈ, ਇੱਥੇ ਬੱਬੇ ਸਿਹਾਰੀ ਨੰਨੇ ਨੂੰ ਔਂਕੜ ਹੈ, ਇੱਥੇ ਵਾਵੇ ਸਿਹਾਰੀ ਨਾਣਾ ਵਿਣ, ਇਹਨੂੰ ਬਿਨ ਨਹੀਂ ਕਹਿਣਾ ਹੈ, ਵਿਣ ਸਤਿਗੁਰ ਵਾਟ ਨਾ ਪਾਵੈ। ਵਾਵਾ ਤੇ ਬੱਬਾ ਦੋਨਾਂ ਦਾ ਫਰਕ ਚੇਤੇ ਰੱਖਣਾ। ਇਸ ਤਰੀਕੇ ਦੇ ਨਾਲ ਜਿੱਥੇ ਅਸੀਂ ਇਹਨਾਂ ਸ਼ਲੋਕਾਂ ਦੇ ਅਰਥ ਸਾਂਝੇ ਕੀਤੇ ਨੇ, ਉੱਥੇ ਆਸਾ ਦੀ ਵਾਰ ਔਰ ਸਹਸਕ੍ਰਿਤੀ ਸ਼ਲੋਕ ਦੇ ਵਿੱਚ ਜਿਹੜਾ ਫਰਕ ਹੈ ਅੱਖਰਾਂ ਦਾ, ਉਹ ਵੀ ਅਸੀਂ ਸਾਂਝਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਸੋ ਪਾਠ ਦਾ ਉਚਾਰਨ ਕਰਨ ਲੱਗਿਆਂ ਬਹੁਤ ਹੀ ਧਿਆਨ ਦੇ ਨਾਲ ਅੱਖਰਾਂ ਨੂੰ ਦੇਖ ਕੇ, ਲਗਾ ਮਾਤਰਾ ਨੂੰ ਦੇਖ ਕੇ ਜਿਹੜਾ ਹੈ ਉਹ ਉਚਾਰਨ ਕਰਨਾ ਹੈ। ਸੋ ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ। ਸਹਸਕ੍ਰਿਤੀ ਜਿਹੜੇ ਸ਼ਲੋਕ ਨੇ, ਦੇਖਣ ਨੂੰ ਭਾਵੇਂ ਸਾਨੂੰ ਔਖੇ ਲੱਗਦੇ, ਪਰ ਜਦੋਂ ਅਸੀਂ ਲਗਨ ਨਾਲ, ਪਿਆਰ ਨਾਲ ਪੜ੍ਹਾਂਗੇ, ਗੁਰੂ ਮਹਾਰਾਜ ਦੀ ਕਿਰਪਾ ਹੁੰਦੀ, ਬਖਸ਼ਿਸ਼ ਹੁੰਦੀ ਹੈ ਤੇ ਫਿਰ ਸਮਝ ਆਉਣੇ ਵੀ ਸ਼ੁਰੂ ਹੋ ਜਾਂਦੇ ਹਨ। ਸੋ ਬਾਣੀ ਨੂੰ ਵਿਚਾਰੀਏ। ਸਤਿਗੁਰ ਦਾ ਹੁਕਮ ਵੀ ਹੈ ਕਿ ਬਾਣੀ ਕੋਈ ਵਿਰਲਾ ਗੁਰਮੁਖ ਹੀ ਵਿਚਾਰਦਾ ਹੈ, ਤੋ ਬਾਣੀ ਵਿਚਾਰਨੀ ਚਾਹੀਦੀ। ਗੁਰੂ ਮਹਾਰਾਜ ਕਿਰਪਾ ਕਰਨ, ਨਾਮ ਕੀ ਦਾਤ ਬਖਸ਼ਣ ਸਾਰਿਆਂ ਨੂੰ, ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖ ਕੇ ਆਪਣੀ ਸੇਵਾ ਆਪੇ ਲੈਣ। ਸੋ ਆਪ ਸੰਗਤਾਂ ਨੂੰ ਕੁਝ ਫਰਕ ਲੱਗਦਾ ਹੈ ਜਾਂ ਕੋਈ ਜ਼ਰੂਰੀ ਗੱਲ ਕਹਿਣੀ ਚਾਹੁੰਦੇ ਹੋ ਇਹਨਾਂ ਸੰਬੰਧ ਜੋ ਸ਼ਲੋਕ ਇਹਨਾਂ ਦੇ ਸੰਬੰਧ ਦੇ ਵਿੱਚ, ਆਪ ਜੀ ਕਮੈਂਟ ਕਰਕੇ ਜ਼ਰੂਰ ਦੱਸ ਸਕਦੇ ਹੋ। ਉਹਦੇ ਨਾਲ ਮੇਰੇ ਗਿਆਨ ਦੇ ਵਿੱਚ ਵਾਧਾ ਹੋਵੇਗਾ। ਸਤਿਗੁਰ ਰਹਿਮਤ ਕਰਨ, ਕਿਰਪਾ ਕਰਨ। ਫਿਰ ਗੁਰੂ ਚਰਨਾਂ ਚ ਅਰਦਾਸ, ਇਹ ਬਾਣੀ ਜਿਹੜੀ ਹੈ ਜਿਹਨੂੰ ਅਸੀਂ ਬਹੁਤ ਔਖੀ ਸਮਝਦੇ ਹਾਂ, ਸਤਿਗੁਰੂ ਜੀ ਆਪਣੀ ਬਖਸ਼ਿਸ਼ ਦੇ ਨਾਲ ਸੌਖੇ ਤਰੀਕੇ ਦੇ ਨਾਲ ਇਹਦਾ ਉਚਾਰਨ ਤੇ ਇਹਦੀ ਵਿਚਾਰ ਸਾਂਝੀ ਕਰਾ ਲੈਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।